ਟੂਲਪਲਾਸਾਂ ਨੂੰ ਲੈ ਕੇ ਨਵੀਂ ਆਦੇਸ਼ ਨੇ ਜਾਰੀ ਕਰ ਦਿੱਤੇ ਗਏ ਨੇ ਦੱਸਦੇ ਕਿ ਕੇਂਦਰ ਸਰਕਾਰ ਦੇ ਵੱਲੋਂ ਟੂਲਪਲਾਸਾਂ ਨੂੰ ਲੈ ਕੇ ਨਵੇਂ ਆਦੇਸ਼ ਜਾਰੀ ਹੋਏ ਨੇ ਦਾਸੀ ਹੁਣ 15 ਅਗਸਤ ਤੋਂ 3000 ਰੁਪਏ ਦਾ ਵਜਪੂਰੇ ਸਾਲ ਲਈ ਜਾਂ 200 ਵਾਰ ਟੋਲ ਪਲਾਜ਼ਾ ਕਰ ਸਕਤੇ ਹੂ ਪਰ ਲਗਭਗ 15 ਰੁਪਏ ਇਸ ਵਾਰ ਟੋਲ ਪਲਾਜ਼ਾ ਦੀ ਜਿਹੜੀ ਇੱਕ ਨੂੰ ਪਾਰ ਕਰਨ ਦੀ ਕੀਮਤ ਪਵੇਗੀ ਸੋ ਦਾਸੀ ਕਿ 15 ਅਗਸਤ ਆਜ਼ਾਦੀ ਦਿਵਸ ਤੇ ਦਿਹਾੜੇ ਤੇ ਕੇਂਦਰ ਸਰਕਾਰ ਦੇ ਵੱਲੋਂ ਲੋਕਾਂ ਨੂੰ ਇੱਕ ਵੱਡੀ ਸਹੂਲਤ ਦਿੱਤੀ ਜਾ ਰਹੀ ਹੈ ਜੋ ਕਿ ਦੇਸ਼ ਭਰ ਵਿੱਚ ਟੋਲ ਪਲਾਜ਼ਾ ਉੱਪਰ ਲਾਗੂ ਹੋਵੇਗੀ ਜਿਹਦੇ ਵਿੱਚ 3000 ਰੁਪਏ ਦਾ ਚਾਰਜ ਕਰਵਾ ਕੇ ਤੁਸੀਂ ਪੂਰੇ ਦੇਸ਼ ਨੈਸ਼ਨਲ ਹਾਈਵੇ ਉੱਤੇ ਬਣੇ ਟੋਲ ਪਲਾਜ਼ੇ ਨੂੰ 200 ਵਾਰ ਜਾਂ ਫਿਰ ਇੱਕ ਸਾਲ ਲਈ ਪਾਰ ਕਰ ਸਕਦੇ ਹੋ ਇਹ ਨਿਯਮ ਪੂਰੇ ਦੇਸ਼ ਵਿੱਚ ਲਾਗੂ ਹੋਣਗੇ ਅਤੇ ਨੈਸ਼ਨਲ ਹਾਈਵੇ ਤੇ ਟੋਲ ਪਲਾਜ਼ੇ ਲਗਭਗ 15 ਰੁਪਏ ਇੱਕ ਵਾਰ ਤੇ ਚਾਰਜ ਹੋਣਗੇ ਜਿਸ ਨਾਲ ਲੋਕਾਂ ਨੂੰ ਵੱਡੀ ਰਾਹਤ ਮਿਲਣ ਦੀ ਉਮੀਦ ਹੈ ਇਹ ਰਾਹਤ ਸਾਰੇ ਹੀ ਰਾਜਮਾਰਗ ਉੱਤੇ ਬਣੇ ਟੋਲ ਪਲਾਜ਼ਿਆਂ ਉੱਪਰ ਲਾਗੂ ਹੋਵੇਗੀ ਅਤੇ ਸਿਰਫ ਐਪ ਕਿਉਂਕਿ ਜਿੰਨਾ ਲੋਕਾਂ ਨੇ ਜ਼ਿਆਦਾ ਵਾਰ ਲੰਘਣਾ ਹੁੰਦਾ ਸੀ ਉਸ ਨੂੰ ਪਾਰੀ ਕੀਮਤ ਹੈ ਜਿਹੜੀ ਇਸ ਦੌਰਾਨ ਚੁਕਾਉਣੀ ਪੈਂਦੀ ਸੀ ਸੋ ਇਸ ਬਾਰੇ ਜਾਣਕਾਰੀ ਦਿੰਦੇ ਆ ਪੰਜਾਬ ਦੇ ਸਭ ਤੋਂ ਮਹਿੰਗੇ ਲਾਡੋਵਾਲ ਟੋਲ ਪਲਾਜ਼ਾ ਦੇ ਮੈਨੇਜਰ ਵੱਲੋਂ ਜਾਣਕਾਰੀ ਦਿੱਤੀ ਗਈ ਹੈ 15 ਅਗਸਤ ਤੋਂ ਕੇਂਦਰ ਸਰਕਾਰ ਦੀ ਟੋਲ ਪਲਾਜ਼ਿਆਂ ਤੇ ਨਵੀਂ ਨੀਤੀ ਲਾਗੂ ਹੋਣ ਜਾ ਰਹੀ ਹੈ ਜ ਜਿਸ ਨਾਲ ਲੋਕਾਂ ਨੂੰ ਵੱਡਾ ਫਾਇਦਾ ਮਿਲੇਗਾ ਸਿਰਫ 3000 ਦੇ ਵਿੱਚ ਰੀਚਾਰਜ ਕਰਕੇ ਆਪ ਜਿਹੜਾ ਰਾਜ ਮਾਰਗ ਉੱਤੇ ਬਣੇ ਟੋਲ ਪਲਾਜ਼ਾ ਨੂੰ ਪਾਰ ਕਰ ਸਕਦੇ ਹੋ ਪੂਰੇ ਸਾਲ ਲਈ ਵੀ ਪਾਰ ਕੀਤਾ ਜਾ ਸਕਦਾ ਹੈ। ਤੋਂ ਕਿਸੇ ਦੇ ਨਾਲ ਇੱਕ ਟੋਲ ਪਲਾਜ਼ਾ ਨੂੰ ਪਾਰ ਕਰਨ ਦੀ ਕੀਮਤ ਲਗਭਗ 15 ਰੁਪਏ ਚਾਰਜ ਕੀਤੀ ਜਾਵੇਗੀ। ਇਹ ਪੁਰਾਣੀ ਫਾਸਟੈਗ ਸਕੀਮ ਦੇ ਵਿੱਚ ਹੀ ਐਡ ਕੀਤਾ ਜਾ ਸਕਦਾ ਹੈ। ਇਸ ਲਈ ਸਿਰਫ ਰਾਜ ਮਾਰਗ ਐਪ ਰਾਹੀਂ ਤੁਸੀਂ ਕਾਰ ਬੈਠੇ ਆਪਣੇ ਫਾਸਟੈਗ ਨੂੰ ਵੀ ਚਾਰਜ ਕਰ ਸਕਦੇ ਹੋ। ਇਹ ਸਾਰੇ ਹੀ ਨੈਸ਼ਨਲ ਹਾਈਵੇ ਉੱਤੇ ਬਣੇ ਟੋਲ ਪਲਾਜ਼ਿਆਂ ਤੇ ਲਾਗੂ ਹੋਵੇਗਾ। ਲੁਧਿਆਣਾ ਲਾਈਵ ਲਈ ਸੁਰਿੰਦਰ ਸੋਨੀ ਦੇ ਰਿਪੋਰਟ अच्छा सर पंद्रह अगस्त से एक नया नियम लागू होने जा रहा है जिसमें जो है वो टोल टोल प्लाजा जितने भी है वो तीन हज़ार रुपये में फ्री सफर होगा सो तो क्या वो स्कीम है कब शुरू होगी और क्या जो यात्री उनको सुविधाएँ पंद्रह अगस्त से तीन हजार का राजमार्ग यात्रा ऐप पे तीन हज़ार का अप्लिकेशन है उसको रिचार्ज करना होगा और दो सौ ट्रिप इसमें ऑल इंडिया लेवल पर आप फ्री पाएंगे जो पर ट्रिप पंद्रह चार्ज होती है तो सर पहले जैसे कुछ नियम थे जैसे कोई पास बनता है तो कोई बीस किलोमीटर की रेंज में रहता है या कोई दस में रहता है तो उसके पास बनते थे क्या ये उसमें भी ऐसी कोई कंडीशन है या ये सब नागरिकों की अभी तो सर गवर्नमेंट की गाइडलाइन से दो सौ ट्रिप इसमें मिल रही है जिसमें ऑल इंडिया लेवल पे आप कहीं भी यात्रा कर सकते हैं

पैकेज को नहीं लेते तो उतनी फीस ही लगेगी किस पैकेज, पैकेज को नहीं लेते हाँ जी नहीं नॉर्मल रेट तो लगता रहेगा जो भी चार्ज है आपका जैसे आप ऑल इंडिया लेवल पे जो भी चार्ज देते हैं उस देंगे अलग अलग है हर जगह जो भी चल रहा है वो तो पुराने उसको देना पड़ेगा पुराने पुराने हाँ जी हाँ जी पुराने रे रे। लगेंगे। तो क्या ये नहीं के लिए राज्यों गवर्नमेंट का कोई भी टोल टैक्स इसमें शामिल नहीं है सिर्फ नेशनल हाईवे के है पंद्रह अगस्त जैसे आजादी का जो है मतलब सरकार एक बड़ा तोहफा आम आम नागरिकों को को लोगों देने जी जी, जी। पंद्रह रुपये के हिसाब से पर पे सर इस पे चार्ज है जो जनता के लिए बहुत ही बहुत ही खास है समझिए कुछ नहीं है पंद्रह रुपये ये मान के चलिए सर कहीं भी यात्रा कर सकते हैं गवर्नमेंट की बहुत अच्छी स्कीम है आ, कब ला ये लागू पंद्रह अगस्त से सर लागू हो जाएगा सर सर पंद्रह अगस्त लोग बिल्कुल जी बहुत बड़ी राहत है ਇਸ ਦੇ ਵਿੱਚ ਕੀ ਸਰਕਾਰ ਵੱਲੋਂ ਇੱਕ 3000 ਦਾ ਪਾਸ ਲਾਂਚ ਕੀਤਾ ਜਾ ਰਿਹਾ ਹੈ ਜੋ ਕਿ ਯਾਤਰੀਆਂ ਲਈ ਲੋਕਲ ਲੋਕਾਂ ਲਈ ਜਾਂ ਨਿੱਜੀ ਗੱਡੀ ਚਲਾਉਣ ਵਾਲਿਆਂ ਨੇ ਬਹੁਤ ਵੱਡੀ ਰਾਹਤ ਹੈ ਸਰ ਕਿੰਨੇ ਜਿਹੜੇ ਪੈਸੇ ਲੱਗਣਗੇ ਇਸ ਸਕੀਮ ਇਹਦੇ ਵਿੱਚ ਇਹ ਅਗੇ 1 ਸਾਲ ਲਈ 3000 ਦਾ ਪਾਸ ਬਣੇਗਾ ਜਿਸ ਦੇ ਵਿੱਚ ਕੀ 200 ਟ੍ਰਿਪ ਮਿਲਣਗੇ ਜੇ ਅਸੀਂ ਉਹਨੂੰ ਕੈਲਕੂਲੇਟ ਕਰੀਏ ਤੇ 15 ਰੁਪਏ ਪ੍ਰਤੀ ਟ੍ਰਿਪ ਦੇ ਹਿਸਾਬ ਨਾਲ ਖਰਚਾ ਪਵੇਗਾ ਕਿ ਜੋ ਕਿ ਬਹੁਤ ਸਸਤਾ ਹੈ ਕੋਈ ਤਾਂ ਕੋਈ ਡਾਊਨ ਲੋਡ ਕੋਈ ਐਪਲੀਕੇਸ਼ਨ ਨਹੀਂ ਲੱਗੇ ਜਿੱਦ ਤੱਕ ਡਾਊਨ ਲੋਡ ਹਾਂਜੀ ਹਾਂਜੀ ਰਾਜਯਾਮਾਰਗ ਐਪ ਕੋ ਕਿਤੇ ਵੀ ਜਾਣ ਦੀ ਲੋੜ ਨਹੀਂ ਸਰਕਾਰ ਨੇ ਰਾਜਯਾਮਾਰਗ ਐਪ ਲਾਂਚ ਕੀਤੀ ਜਾ ਰਹੀ ਹੈ ਜਿਸ ਤੇ ਕਿ ਤੁਸੀਂ ਘਰ ਬੈਠੇ ਹੀ ਆਪਣਾ ਪਾਸ ਰੀਚਾਰਜ ਕਰ ਸਕਦੇ ਹੋ ਤੁਹਾਨੂੰ ਕਿਸੇ ਵੀ ਟੋਲ ਤੇ ਜਾ ਕੇ ਲਾਈਨ ਵਿੱਚ ਲੱਗਣ ਦੀ ਜ਼ਰੂਰਤ ਨਹੀਂ ਹੈ 15 ਅਗਸਤ ਨੂੰ ਲੱਗਦਾ ਜੀ ਆਜ਼ਾਦੀ ਦੇ ਸੁਭ ਦੇ ਛੜੇ ਦੇ ਉੱਪਰ ਬਿਲਕੁਲ ਜੀ ਬਿਲਕੁਲ ਬਹੁਤ ਵਧੀਆ ਨੀਤਨ ਗ੍ਰੀਨ ਸਕੀਮ ਕੱਢੀ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਰਾਹਤ ਮਿਲੇਗੀ ਬਸ ਇਹ ਹੈ ਕਿ ਯਾਤਰੀ ਆਪਣੇ ਜੋ ਵੀ ਆ ਯੂਜ਼ਰ ਆਪਣੀ ਗੱਡੀ ਦੇ ਉੱਤੇ ਪ੍ਰੋਪਰ ਫਾਸਟੈਗ ਲਗਾ ਕੇ ਰੱਖਣ ਤੇ ਫ ਤਾਂ ਕਿ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਤੇ ਫਿਰ ਉਸ ਨਾਲ ਜਾਮ ਦੀ ਰਾਹਤ ਵੀ ਮਿਲੇਗੀ ਅੱਛਾ ਜਿਹੜੇ 3000 ਦਾ ਨਹੀਂ ਇਹ ਸਕੀਮ ਲੈਣ ਦੇ 3000 ਵਾਲੀ ਤੇ ਜੋ ਸਫਰ ਕਰਦੇ ਆ ਉਹਨੂੰ ਕੋਈ ਨਿਕਲੇ ਪੁਰਾਣੇ ਰੇਟ ਹੀ ਲੱਗਣਗੇ ਪੁਰਾਣੇ ਰੇਟ ਲੱਗਣਗੇ ਜਿਉਂ ਫਿਰ ਕੋਈ ਸੁਵਿਧਾ ਨਹੀਂ ਹੈ ਸੁਵਿਧਾ ਹੋਣਾ ਲਈ ਇਹ ਜਿਹਨਾਂ ਨੇ 3000 ਦਾ ਰਾਜਾ ਮਾ ਗੈਪ ਤੋਂ ਆਪਣਾ ਪਾਸ ਰੀਚਾਰਜ ਕਰਵਾਉਣਾ ਅੱਛਾ ਜੇਕਰ ਹੁਣ ਸਾਲ ਦੇ ਵਿੱਚ ਵਿੱਚ ਮੰਨ ਲਓ 200 ਤੁਸੀਂ ਕਹਿੰਦੇ ਆ ਵਾਰ ਅਸੀਂ ਕ੍ਰੋਸ ਕਰ ਦਦੇ ਹਾਂ ਮੰਨ ਲਓ ਇਹਦੇ ਵਿੱਚੋਂ ਕੁਝ ਰਹਿੰਦੇ ਹੋਣ ਕ੍ਰੋਸ ਦੇ ਅਗਲੇ ਵਾਰ ਐਕਟੀਵੇਟ ਹੋਵੇ ਉਹ ਚੁਣ ਲਏ ਨਹੀਂ ਇਦ ਤਰੇੰਗਸ ਤੋਂ ਜਿਹੜੀ ਕੇਂਦਰ ਸਰਕਾਰ ਦੀ ਸਕੀਮ ਲੈ ਕੇ ਆ ਰਹੀ ਹੈ ਕਿੰਨਾ ਕੁ ਫਾਇਦਾ ਹੋਊਗਾ ਕਿਸ ਤਰ੍ਹਾਂ ਦੇ ਦੇਊਗਾ ਲੋਕੋ ਜੀ ਇਹ ਤਾਂ ਬੜੀਆ ਲੱਗਿਆ ਮੈਂ ਤਾਂ ਫਾਇਦਾ ਹੀ ਹੈ ਜੇਹੀ ਆ ਰਿਹਾ ਫਿਰ ਜਿੱਦ ਤਰ ਹੁਣ ਮਹਿੰਗੇ ਸੀਗੇ ਟ੍ਰਿਪ ਜਦੋਂ ਜੇ ਕਿਸੇ ਬੰਦੇ ਨੇ ਨਿੰਗਣਾ ਹੁੰਦਾ ਸੀ ਪਰਸਨਲ ਗੱਡੀ ਤਾਂ ਉਹਨੂੰ ਬਹੁਤ ਮਹਿੰਗਾ ਪੈਂਦਾ ਸੀ 220 ਰੁਪਏ ਲੱਗਦੇ ਸੀ ਲੱਗਦਾ ਕਿ ਹੁਣ ਸਿਰਫ 15 ਰੁਪਏ ਜਿਹੜਾ ਖਰਚਾ ਪਊਗਾ ਫਿਰ ਤਾਂ ਠੀਕ ਹੈ ਜੀ ਕਿੰਨੇ ਟ੍ਰਿਪਾਂ ਦਾ ਹਾਂਜੀ 3000 ਜਿਹਦੇ 200 ਤੁਸੀਂ ਵਾਰ ਕਰਾਸ ਕਰ ਸਕਦੇ ਹੋ ਕੋਈ ਹਾਂਜੀ ਵੇਗੇ ਤਾਂ ਠੀਕ ਹੈ ਜੀ ਲੱਗਦਾ ਕਿ ਆਮ ਲੋਕਾਂ ਨੂੰ ਰਾਹਤ ਮਿਲੂਗਾ हां ਤਾਂ ਮਿਹਨਤ ਜੇ ਉੱਤੇ ਪੀੜ ਲੱਗੀ ਰਹੀ ਫੇ ਤਾਂ ਜੇਬ ਤੇ ਵੀ ਅਸਰ ਘਟਬੋ ਜੇਬ ਤੇ ਦਾਸਰ ਘਟਬੋ ਉਹ ਪੀੜ ਰਾਂ ਨਾ ਲੱਗੀ ਜਾਵੇ हां ਜਾਮ ਬੋ ਲਾਦਾ ਨਹੀਂ ਤੁਸੀਂ ਆਪਣੇ ਆਨਲਾਈਨ ਕਰਾ ਸਕਦੇ ਹੋ ਫਿਰ ਤੁਹਾਡੇ ਜਿਹੜਾ ਫਾਸਟ ਟੈਗ ਤੇ ਕੱਟ ਜਣਗੇ ਬਗੇ ਹਾਂ ਜੀ ਠੀਕ ਹੈ ਜੀ ਬਾਕੀ